ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਅੱਜ ਤਾਂ ਹੁਣ ਸ਼ੁਰੂ ਕਰ ਰਹੇ ਹਾਂ ਆਪਾਂ ਅੱਜ ਦਾ ਵਲੌਗ। ਸ਼ਾਮ ਹੀ ਹੋ ਰਹੀ ਹੈ ਯਾਰ। ਕਾਲਜ ਗਏ ਤੇ ਅੱਜ ਮੈਂ ਉੱਥੇ ਵਲੌਗ ਬਣਾ ਕੇ ਨਹੀਂ ਲਿਆਇਆ ਤੇ ਆਉਂਦੇ ਹੋਏ ਬਾਬੇ ਯਾਰ ਬਾਹਲਾ ਬਦੀਨ ਹੋਇਆ। ਕੀ ਹੋਇਆ ਯਾਰ, ਸਮਾਣੇ ਆ ਕੇ ਉੱਥੋਂ ਦਾ ਮੈਂ ਚੜ੍ਹ ਗਈ ਦੀ ਬੱਸ ਨਵੇਂ ਬੱਸ ਸਟੈਂਡ ਤੋਂ, ਸਮਾਣੇ ਆ ਕੇ ਬੱਸਾਂ ਦੀ ਹੜਤਾਲ ਹੋ ਗਈ ਯਾਰ, ਜਾਮ ਲੱਗ ਗਿਆ ਉੱਥੇ। ਜਿਹੜਾ ਪਟਿਆਲੇ ਕਣੀ ਉਹ ਆ ਕੈਂਚੀਆਂ ਨੇ ਇਹਦੀਆਂ ਸਮਾਣੇ ਦੀਆਂ, ਉਦੋਂ ਵੀ ਪਿੱਛੇ ਪੁਲ 'ਤੇ ਖੜ੍ਹਾਤੀ ਉਹਨੇ, ਕਹਿੰਦਾ ਬੱਸ ਇੱਦੋਂ ਅੱਗੇ ਨਹੀਂ ਜਾਂਦੀ, ਤੁਰ ਕੇ ਵਗ ਜਾਓ। ਉੱਥੋਂ ਪਹਿਲਾਂ ਤੁਰ ਕੇ ਨਵੇਂ ਉੱਥੇ ਗਿਆ ਬੱਸ ਸਟੈਂਡ 'ਤੇ, ਮੈਂ ਕਿਤੇ ਅੱਗੇ ਬੱਸ ਚੱਲ ਰਹੀਆਂ ਹੋਣਗੀਆਂ, ਉੱਥੇ ਨਹੀਂ ਬੱਸਾਂ ਚੱਲੀਆਂ। ਫਿਰ ਉੱਥੋਂ ਵਾਪਸ ਅੱਡੇ 'ਤੇ ਮੁੜ ਕੇ ਆ ਇੱਥੇ ਆ ਕੇ ਮੋੜ ਜੇ 'ਤੇ ਘਰਦਿਆਂ ਨੂੰ ਫੋਨ ਕਰਤਾ ਵੀ ਆ ਕੇ ਲੈ ਜਾਓ ਸਮਾਣੇ ਤਾਂ ਜਾਮ ਲੱਗ ਰਿਹਾ। ਦਾਦਾ ਆ ਗਿਆ, ਚੱਲ ਮੇਰਾ ਗਿਆ ਦਾਦਾ ਉਰੋਂ, ਉੱਥੇ ਆ ਕੇ ਕੈਂਚੀਆਂ 'ਤੇ ਆ ਕੇ ਕਹਿੰਦਾ, ਜਿਹੜੀ ਇੱਧਰਲੀ ਕੈਂਚੀਆਂ ਨੇ ਸਮਾਣਾ ਕੈਂਚੀਆਂ ਨੇ, ਉੱਥੇ ਆ ਕੇ ਕਹਿੰਦਾ ਵੀ ਤੂੰ ਇੱਧਰ ਆ ਜਾ, ਉਰੇ ਤਾਂ ਜਾਮ ਲੱਗ ਰਿਹਾ। ਮੈਂ ਇੱਧਰ ਆਉਣ ਲੱਗਿਆ, ਆਪ ਮੰਡੀ ਕਣੀ ਦੀ ਉੱਤੋਂ ਦੀ ਜਾ ਕੇ ਅੱਡੇ 'ਤੇ ਵਗ ਗਿਆ। ਮੇਰੀ ਫੇਰ ਭਗਾਈ ਕਰੀ ਇੱਧਰ ਨੂੰ, ਫਿਰ ਮਸਾਂ ਫੋਨ ਫੋਨ ਕਰਕੇ ਆਇਆ ਅਤੇ ਹੁਣ ਘਰੇ ਆਇਆ, ਮਾੜਾ ਜਿਹਾ ਦਮ ਲਿੱਤਾ ਤੀ। ਮੈਂ ਕਿਹਾ ਅੱਜ ਵਲੋਗ ਜਮੀ ਬਣਾਉਣਾ ਹੀ ਭੁੱਲ ਗਏ। ਫਿਰ ਹੁਣ ਵਲੋਗ ਸ਼ੁਰੂ ਕਰ ਰਿਹਾ। ਅਤੇ ਇੱਕ ਗੱਲ ਹੋਰ, ਮੇਰੇ ਜਿਹੜੇ ਪੋਸਟਰ ਮੰਗਾਏ ਤੇ ਪਿੱਛੋਂ ਘਰੇ ਆ ਗਏ ਸੀਗੇ, ਮੰਮੀ ਨੇ ਲੈ ਲਏ ਸੀ ਉਹ ਤੋਂ ਡਿਲੀਵਰੀ ਬੋਏ ਤੋਂ। ਅਤੇ ਹੁਣ ਆਪਾਂ ਉਹਦੀ ਅਨਬਾਕਸਿੰਗ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਜੇ ਹੋਇਆ ਹੁਣ ਆਪਾਂ ਲਾਵਾਂਗੇ ਵੀ ਉਹਨਾਂ ਨੂੰ। ਹਾਂਜੀ, ਤੇ ਆਹ ਤੇ ਆਪਣਾ ਉਹ ਬਾਕਸ, ਇਹ ਆਏ ਤੀ ਫਲਿੱਪਕਾਰਟ ਵੱਲੋਂ। ਅੱਜ ਉਹਨੂੰ ਅਨਬਾਕਸ ਕਰਕੇ ਦੇਖਦੇ ਹਾਂ ਕੀ ਕੁਛ ਆਇਆ ਇਹ 'ਚ। ਉਹ ਕਿਤੇ ਵਿੱਚ ਪੋਸਟਰ ਨਾ ਪਾਟ ਜਾਣ। ਤੇ ਮਿੱਤਰੋ ਡਬਲ ਟੇਪ ਵੀ ਨਾਲੇ ਦਿੱਤੀ ਆ ਉਹਨਾਂ ਨੇ।
ਪਤਾ ਨਹੀਂ ਮੇਰੇ ਲੱਤਾਂ ਆ ਗਈਆਂ।
ਆਹ ਤੀ ਆਪਣੇ POSTERS. ਪੈਕੇਜਿੰਗ ਤਾਂ ਯਾਰ ਪੂਰੀ ਘੈਂਟ ਆਈ ਆ। ਆਹ ਰੋਲ ਜੇ 'ਚ ਸੀਗੇ ਇਹ, ਮੂਸੇ ਹੋਏ ਆਉਣਗੇ ਥੋੜ੍ਹੇ ਜਿਹੇ। ਇਹਨੂੰ ਕਿਸੇ ਚੀਜ਼ ਥੱਲੇ ਰੱਖ ਦਾਂਗੇ ਇੱਕ ਅੱਜ, ਇਹਨਾਂ ਨੂੰ ਕੱਲ੍ਹ ਨੂੰ ਲਾ ਦਾਂਗੇ ਆਪਾਂ, ਸਿੱਧੇ ਹੋ ਜਾਣਗੇ ਜਮੀ। ਕਰੋ ਚੈੱਕ। ਤਾਂ ਯਾਰ ਬਾਹਲੀ ਘੈਂਟ, ਮੈਨੂੰ ਤਾਂ ਇੰਨੀ ਉਮੀਦ ਨਹੀਂ ਸੀ ਵੀ ਇੰਨੇ ਘੈਂਟ ਹੋਣਗੇ। ਮੈਨੂੰ ਤਾਂ ਐਂ ਛੋਟੇ ਛੋਟੇ ਜਿਹੇ ਹੋਣਗੇ, ਥੋੜ੍ਹੇ ਜਿਹੇ ਹਾਰਡ ਵਾਲੇ ਨੇ ਇਹ ਤਾਂ, ਸਿੱਧੇ ਮਸਾਂ ਆਉਣਗੇ।
ਚਲੋ ਤੁਸੀਂ ਇੰਨੇ ਓਵਰਵਿਊ ਜਿਹਾ ਲੈ ਲਓ, ਬਾਕੀ ਸਿੱਧੇ ਕਰਕੇ ਮੈਂ ਤੁਹਾਨੂੰ ਫੇਰ ਦਿਖਾਊਂਗਾ। ਬੀ ਯੂਨੀਕ ਦਾ ਆ ਗਿਆ ਸਪਾਈਡਰਮੈਨ ਵਾਲਾ, ਫਿਰ ਇਹ ਕੈਪਟਨ ਅਮਰੀਕਾ ਦਾ ਬੀ ਗੁੱਡ ਵਾਲਾ ਆ ਗਿਆ, ਬੀ ਬੋਲਡ ਆਇਰਨ ਮੈਨ ਦਾ, ਫਿਰ ਆ ਬੈਟਮੈਨ ਆ ਗਿਆ ਬੀ ਫੇਅਰ ਦਾ, ਫਿਰ ਕੈਪਟਨ ਅਮਰੀਕਾ ਆ ਗਿਆ, ਉਹ ਤਾਂ ਕੋਈ ਹੋਰ ਹੀ ਸੀਗਾ। ਆ ਗਿਆ ਕੈਪਟਨ ਅਮਰੀਕਾ ਦਾ ਬੀ ਬਰੇਵ ਦਾ, ਤੇ ਆਹ ਹਲਕ ਆ ਗਿਆ ਬੀ ਸਟਰੋਂਗ। ਆਹ ਤੇ ਆਪਣੇ ਸਾਰੇ ਹੁਣ ਇਹਨਾਂ ਨੇ ਇੱਕ ਵਾਰ ਸਿੱਧੇ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਇਹਨਾਂ ਨੂੰ ਕਿਵੇਂ ਲਾਉਣਾ। ਊਂ ਯਾਰ ਚੀਜ਼ ਘੈਂਟ ਦਿੱਤੀ ਆ ਫਲਿੱਪਕਾਰਟ ਨੇ, ਮੈਨੂੰ ਇੰਨੀ ਉਮੀਦ ਨਹੀਂ ਸੀ। ਆਹ ਤੀਗੀ, ਆਹ ਬਾਕਸ ਸੀਗਾ, ਆਹ ਬਾਕਸ ਆਇਆ ਸੀਗਾ ਤੇ ਆਹ 6 ਨੇ। ਤੁਹਾਨੂੰ ਮੈਂ ਦੱਸਿਆ ਸੀ ਜਿਹੜੀ ਕੰਧ ਤੇ ਉੱਤੇ ਲਾਵਾਂਗੇ ਆਪਾਂ ਇਹਨਾਂ ਨੂੰ। ਹਾਂਜੀ, ਤੇ ਅਨਬਾਕਸਿੰਗ ਤੁਹਾਨੂੰ ਦੇਖ ਲਈ ਹੋਊਗੀ ਪੋਸਟਰਾਂ ਦੀ, ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਮੈਂ ਕਿਹੜੀ ਕੰਧ ਤੇ ਲਾਉਂਗਾ ਉਹ। ਇੱਧਰ ਉੱਪਰ ਲੌਕ ਲੱਗ ਰਿਹਾ ਯਾਰ, ਰੁਕੋ ਜੀ, ਆਪਾਂ ਉੱਧਰ ਦੀ ਚੱਲਦੇ। ਤੇ ਆਹ ਤੀ ਆਪਣੀ ਦੋ ਕੰਧਾਂ ਨੇ ਹੁਣ ਆਪਣੇ ਲਵੇ, ਇੱਕ ਤਾਂ ਆਹ, ਇਹ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ ਸੀਗਾ ਵੀ ਭੁੱਲ ਗਿਆ ਦਿਖਾਉਣਾ ਮੈਂ, ਇਹ ਥੱਲੇ ਕਰਤਾ ਉਹ ਪੀਸ ਕੀ ਹੁੰਦਾ CPU। ਤੇ ਆਹ ਦੱਸੋ ਯਾਰ, ਆਹ ਕੰਧ ਤੇ ਲਾਵਾਂ ਕਿ ਆਹ ਕੰਧ ਤੇ ਲਾਵਾਂ? ਵੈਸੇ ਤਾਂ ਮੇਰੀ ਐਂ ਸਲਾਹ ਵੀ ਇਹ ਕੰਧ ਤੇ ਲਾ ਲਓ, ਨਾਲੇ ਪਿੱਛੇ ਦਾ ਬੈਕਗਰਾਉਂਡ ਵਧੀਆ ਹੋ ਜੂ ਆਪਣੇ PC ਦਾ। ਉਹ ਐਂ ਜੇ ਉਹ ਕੰਧ ਤੇ ਲਾਵਾਂ, ਫਿਰ ਜੇ ਆਪਾਂ ਨੇ ਕਦੇ ਲਾਈਵ ਸਟ੍ਰੀਮ ਵੀ ਕੀਤੀ, ਫਿਰ ਆਪਾਂ ਇੱਧਰਲੀ ਸਾਈਡ ਕੈਮਰਾ ਰੱਖ ਲਾਂਗੇ, ਜਿਹੜਾ ਇਹ ਫੋਨ ਹੋਊਗਾ ਆਪਣਾ ਸੈਕੰਡਰੀ, ਉੱਥੇ ਆਪਣਾ ਪਿੱਛੇ ਬੈਕਗਰਾਉਂਡ ਵਧੀਆ ਆਊਗਾ। ਕੋਈ ਨਾ, ਆਪਾਂ ਸਲਾਹ ਕਰਦੇ ਹਾਂ ਕਿਸੇ ਨਾਲ ਵਧੀਆ, ਫਿਰ ਲਾਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ 'ਚ, ਆਪਾਂ ਲਾਉਂਦੇ ਹਾਂ, ਕੋਈ ਕਰਦੇ ਹਾਂ ਹੀਲਾ। ਐਂਡ ਤੁਸੀਂ ਮੇਰਾ PC ਦੇ ਉੱਤੇ ਤਾਂ ਟਰਾਈਪੋਡ ਪਿਆ ਤੀ ਉਹ ਅਨਬਾਕਸਿੰਗ ਵੀਡੀਓ ਸ਼ੂਟ ਕਰਨ ਵਾਸਤੇ। ਆ ਮੈਂ ਥੱਲੇ ਕਰਤਾ ਯਾਰ, ਉੱਤੇ ਜਗ੍ਹਾ ਨਹੀਂ ਸੀਗੀ ਜਮੀ ਵੀ। ਵਾਇਰ ਮੈਨੇਜਮੈਂਟ ਜਿੰਨਾ ਕੋਈ ਕਰਤਾ, ਜੇ ਬਾਕੀ ਜਿਹੜਾ ਰਹਿ ਗਿਆ ਬੋਰਡ ਬਾਰਡ ਇਹ ਆਪਾਂ ਉਰੇ ਲਾ ਦਾਂਗੇ ਆਹ ਜਗ੍ਹਾ ਤੇ ਜਿਹੜੀ ਵਿਹਲੀ ਰਹਿ ਗਈ। ਤੇ ਬਾਕੀ ਜੌਨੀ ਫਿਰਦਾ ਵਿੱਚ ਕੰਚਾ ਇਹ ਓਏ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਸਾਰੇ? ਤੇ ਹੁਣ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਟਾਈਮ ਹੋ ਰਹੇ ਨੇ ਸਵੇਰ ਦੇ 8:30। ਇੱਕ ਤਾਂ ਯਾਰ ਜੌਨੀ ਦੇਖੋ, ਪੈਰ ਫੜ ਲਾਂਦਾ। ਤੇ ਕਾਲਜ ਆਪਾਂ ਜਾਣ ਦੀ ਸਲਾਹ ਤਾਂ ਹੈਗੀ ਸਵੇਰੇ, ਤਿਆਰ ਤਿਉਰ ਹੋ ਗਏ, ਲੇਟ ਹੋ ਗਏ ਤੇ ਯਾਰ ਤਿਆਰ ਤਿਉਰ ਹੋ ਕੇ ਪਟਿਆਲੇ ਉੱਥੇ ਗਏ ਘੱਗੇ, ਉੱਥੋਂ ਬੱਸ ਨਹੀਂ ਮਿਲੀ, ਭੀੜ ਬਹੁਤ ਜ਼ਿਆਦਾ ਹੁੰਦੀ ਆ। ਤਾਂ ਹੀ ਮੈਂ ਸਲਾਹ ਕਰ ਰਿਹਾ ਤਾਂ ਛੇਤੀ ਜਾਇਆ ਕਰੂੰਗਾ, ਨਹੀਂ ਜੇ ਘਰ ਦੇ ਮੰਨੇ ਫਿਰ ਆਪਾਂ ਉਹ ਕਰਾਂਗੇ, ਉੱਥੇ ਹੀ ਰਹਿਣ ਲੱਗਾਂਗੇ, ਇੱਕ ਦਿਨ ਰਹਿ ਜਾਇਆ ਕਰਾਂਗੇ। ਬਸ 2 ਦਿਨ ਕਾਲਜ ਲਾਉਣਾ ਹੁੰਦਾ ਮੈਂ ਬਸ, ਫਿਰ ਕਾਲਜ ਲਾ ਕੇ ਘਰ ਨੂੰ।
ਹੋਰ ਤਾਂ ਅੱਜ ਦਾ ਕੋਈ ਪਲਾਨ ਨਹੀਂ। ਇੱਕ ਤਾਂ ਆਪਾਂ ਪੋਸਟਰ ਲਾਉਣੇ ਨੇ ਉਹ 'ਤੇ ਕੰਧ 'ਤੇ। ਪੋਸਟਰ ਲਾ ਕੇ ਪਹਿਲਾਂ ਆਪਾਂ ਸੰਨੀ ਕਰਕੇ ਆਉਂਦੇ ਯਾਰ, ਦਾਦਾ ਨਹੀਂ ਹੈਗਾ ਘਰੇ, ਮਾੜੇ ਮੋਟੇ ਕੰਮ ਜੇ ਆਪਾਂ ਨੂੰ ਕਰਨੇ ਪੈਣਗੇ। ਕੋਈ ਨਾ ਆਪਾਂ ਕਰਦੇ ਹਾਂ ਤੇ ਦਿਖਾਉਂਦੇ। ਹਾਂਜੀ, ਤੇ ਸੰਨੀ ਆਪਾਂ ਕਰੇ ਸੀਗੇ ਤੇ ਬਸ ਆ ਕੇ ਹੁਣ ਪੀਸੀ ਦੀ ਤਿਆਰੀ ਜੀ ਕਰ ਰਹੇ ਹਾਂ ਯਾਰ। ਸਟ੍ਰੀਮਿੰਗ ਦਾ ਰੋਜ਼ ਦੀ ਰੋਜ਼ ਅੱਗੇ ਅੱਗੇ ਕਰੀ ਜਾਂਦਾ। ਇੱਕ ਤਾਂ ਯਾਰ ਖਰਚਾ ਬਾਹਲਾ ਹੋਊਗਾ ਜੇ ਇੰਨੇ ਆਪਣੇ ਲਈ ਪੈਸੇ ਹੈਗੇ ਨਹੀਂ, ਕਿਉਂ 2-3 ਹਜ਼ਾਰ ਰੁਪਏ ਲੱਗ ਜੂਗਾ ਤਾਰਾਂ ਸਤਾਰਾਂ ਛੋਟੀ ਮੋਟੀਆਂ ਚੀਜ਼ਾਂ ਦੀ। ਤਾਂ ਜਦੋਂ ਪੈਸੇ ਉੱਪਰ ਨਾਲ ਦੀ ਨਾਲ ਲੈ ਕੇ ਆਵਾਂਗੇ ਸਾਰਾ ਸਮਾਨ। ਬਾਕੀ ਜੇ ਕੋਈ ਚਾਹਵਾਨ ਪਾਉਣ ਵਾਲਾ ਤਾਂ ਪਾ ਦਿਓ। ਤੇ ਬਸ ਹੁਣ ਦੇਖਦੇ ਹਾਂ ਕੀ ਕਰਨਾ ਅੱਗੇ। ਹਾਂਜੀ ਮਿੱਤਰੋ, ਵਿਹਲੇ ਵੁਹਲੇ ਹੋ ਕੇ ਆਪਾਂ ਹੁਣ ਸੋਚਿਆ ਵੀ ਪੋਸਟਰ ਲਾ ਦਿੰਦੇ ਹਾਂ। ਪੋਸਟਰ ਆਪਾਂ ਬਸ ਉਹੀ ਕੰਧ 'ਤੇ ਡਿਸਾਈਡ ਕਰ ਲਿਆ ਵੀ ਇਹੀ ਕੰਧ 'ਤੇ ਲਾਵਾਂਗੇ। ਤੇ ਸਾਰੇ ਪੋਸਟਰਾਂ ਪਿੱਛੇ ਮੈਂ ਆਹ ਡਬਲ ਟੇਪ ਲਾਤੀ, ਕਿਉਂਕਿ ਜੇ ਤਾਰਨੇ ਵੀ ਹੋਏ ਕਦੇ ਸੌਖੇ ਉਤਰ ਜਾਣਗੇ, ਰੰਗ ਨਹੀਂ ਉਤਰਨੇ ਨਾ। ਤੇ ਬਸ ਹੁਣ ਆਪਾਂ ਲਾਉਣੇ POSTERS. ਹਾਂਜੀ, ਜਿਵੇਂ ਕਿ ਤੁਹਾਨੂੰ ਦੇਖਿਆ ਪੋਸਟਰ ਆਪਾਂ ਨੇ ਲਾਤੇ ਨੇ, ਤੁਸੀਂ ਵੀ ਇੱਕ ਵਾਰ ਚੈੱਕ ਕਰੋ। ਹੁਣ ਦੇਖੋ ਘੈਂਟ ਲੱਗਿਆ ਯਾਰ ਮੈਨੂੰ ਤਾਂ, ਕੁਆਲਿਟੀ ਪੂਰੀ ਵਧੀਆ ਇਹਨਾਂ ਦੀ। ਆ ਵੀ ਕੰਮ ਆਪਣਾ ਨਿਬੜ ਗਿਆ, ਪੋਸਟਰ ਆਪਾਂ ਨੇ ਲਾਤੇ ਤੇ ਹੁਣ ਦੇਖਦੇ ਹਾਂ ਅੱਗੇ ਕੀ ਕਰਨਾ, ਮਿਲਦੇ ਹਾਂ ਅੱਗੇ ਤੁਹਾਨੂੰ। ਇਹ ਆਪਣੇ ਡਿਜ਼ਾਈਨ ਬਦਲਤਾ ਜੀ, ਪਹਿਲਾਂ ਵਧੀਆ ਨਹੀਂ ਲੱਗ ਰਿਹਾ ਸੀਗਾ, ਹੁਣ ਘੈਂਟ ਲੱਗਦਾ। ਨਾਲੇ ਹੁਣ ਵਧੀਆ ਲੱਗਦੇ, ਕੰਧ ਭਰ ਜੇਗੀ ਸਾਰੀ। ਹਾਂਜੀ ਮਿੱਤਰੋ, ਪੋਸਟਰ ਤੁਹਾਨੇ ਦੇਖਿਆ ਆਪਣੇ ਲਾਤੇ ਸੀਗੇ ਤੇ ਬਹੁਤ ਵਧੀਆ ਲੱਗ ਰਹੇ ਤੇ ਕੰਧ ਤੇ ਲਾਏ ਹੋਏ। ਤੇ ਬਾਹਰੇ ਆਏ ਤੇ ਦੇਖੋ ਕੀ ਕਰ ਰਹੇ ਨੇ ਘਰ ਤੇ।
ਇਹ ਉੱਟੋ ਕੇ ਮਿਟੇਗਾ।
ਦਾਦੀ ਇਹ ਮਿਸਤਰੀ ਬਣ ਰਹੀ ਹੈ ਯਾਰ, ਸਾਰੇ ਚੋ ਜਾਂਦੇ ਨੇ ਸਾਡੇ ਘਰਦਿਆਂ ਨੂੰ, ਕਿੰਨੇ ਮਰਜ਼ੀ ਕਰਾ ਲਓ। ਤੇ ਹੁਣ ਤਾਂ ਪਲਾਨ ਤਾਂ ਹਜੇ ਕੋਈ ਨਹੀਂ, ਬਾਕੀ ਜੇ ਕੋਈ ਕੰਮ ਹੋਇਆ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਵੀਡੀਓ 'ਚ।
ਬਣੇ ਰਹੋ ਮਿੱਤਰੋ ਵੀਡੀਓ 'ਚ, ਦਿਖਾਉਣੇ ਅੱਗੇ ਕੀ ਕਰਦੇ ਆਪਾਂ। ਹਾਂਜੀ ਮਿੱਤਰੋ, ਤੇ ਇੱਕ ਮੇਰਾ ਜਿਹੜਾ ਕੱਲ੍ਹ ਵਲੌਗ ਸੀ ਮੈਂ ਪਾਇਆ ਨਹੀਂ ਸੀਗਾ, ਥੋੜ੍ਹਾ ਜਿਹਾ ਸੀਗਾ, ਮਤਲਬ 4-5 ਮਿੰਟਾਂ ਦਾ, ਉਹ ਆਪਾਂ ਆਹੀ ਵਲੌਗ 'ਚ ਪਾ ਦਾਂਗੇ। ਤੇ ਅੱਜ ਦਾ ਵਲੌਗ ਵੀ ਖਾਸਾ ਹੋ ਜਾਊਗਾ ਫਿਰ, ਨਹੀਂ 10 ਕੁ ਮਿੰਟਾਂ ਦਾ ਹੋ ਗਿਆ, ਆਪਾਂ ਇਹ ਪਾ ਦਿੰਦੇ ਹਾਂ YouTube 'ਤੇ। ਤੇ ਹੁਣ ਆਪਾਂ ਨੈਕਸਟ ਵਲੌਗ ਸ਼ੁਰੂ ਕਰ ਦਿੰਦੇ ਹਾਂ, ਉਹ ਤੁਸੀਂ ਕੱਲ੍ਹ ਨੂੰ ਦੇਖ ਲਿਓ ਉੱਤੇ। ਤੇ ਬਸ ਹੁਣ ਆਪਾਂ ਆਹ ਵੀਡੀਓ ਨੂੰ ਕਰਦੇ ਹਾਂ ਐਂਡ ਤੇ ਆਪਾਂ ਅਗਲੇ ਨੂੰ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਵਲੌਗ, ਇਹਦੇ ਲਈ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਜੇ ਆਹ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਸ ਹੁਣ ਆਪਾਂ ਨੈਕਸਟ ਵਲੌਗ ਸ਼ੁਰੂ ਕਰਦੇ ਹਾਂ, ਜਿਹੜਾ ਤੁਸੀਂ ਕੱਲ੍ਹ ਨੂੰ ਦੇਖੋਗੇ, ਕੱਲ੍ਹ ਨੂੰ ਪਾ ਦਾਂਗੇ ਆਪਾਂ ਉਹ। ਤੇ ਯਾਰ ਹੋਰ ਸਟ੍ਰੀਮਿੰਗ ਦਾ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਯਾਰ ਕੋਈ ਕੀ ਚੱਕਰ ਆ ਉਹਦਾ। ਮੇਰੇ ਉਹ 'ਚ PC 'ਚ ਨਾ ਜਿਹੜੇ ਮਿਰਰਿੰਗ ਟੂਲਸ ਨੇ ਉਹ ਚੱਲ ਨਹੀਂ ਰਹੇ ਸਮਾਰ ਕੇ। ਕਮੈਂਟ ਕਰਕੇ ਦੱਸ ਦਿਓ ਯਾਰ ਕੀ ਕਰ ਸਕਦੇ ਹਾਂ, ਨਹੀਂ ਬਸ ਫਿਰ ਆਪਾਂ ਕਰਦੇ ਹਾਂ ਖਰਚਾ ਥੋੜ੍ਹਾ ਮੋਟਾ ਕਰਨਾ ਹੀ ਪਊਗਾ ਆਪਣਾ ਸਟ੍ਰੀਮਿੰਗ ਦਾ। ਉਹ ਤਾਰਾਂ ਉਹ ਲਿਆਉਣਾ, ਇੱਕ ਤਾਂ ਮਲਟੀ ਉਹ ਲਿਆਉਣਾ, ਸਪਲਿਟਰ ਲਿਆਉਣਾ ਜਿਹੜਾ ਦੋ ਈਅਰਫੋਨ ਲਾ ਦਿੰਦੇ ਨੇ, ਇੱਕ ਔਕਸ ਲਿਆਉਣੀ ਆ, ਡਾਟਾ ਕੇਬਲ ਲਿਆਉਣੀ ਆ, ਇੱਕ ਥੋੜ੍ਹਾ ਮੋਟਾ ਹੋਰ ਸਮਾਨ ਆ, ਥੋੜ੍ਹਾ ਜਿਹਾ ਤਾਂ ਮਹਿੰਗਾ, ਪਰ ਚੱਲ ਕੋਈ ਨਹੀਂ, ਕਰਨਾ ਤਾਂ ਪਊਗਾ ਇਹ ਜੇ ਕੁਛ ਕਰਨਾ। ਚਲੋ ਆਪਾਂ ਲਿਆਉਂਦੇ ਹਾਂ, ਮਿਲਦੇ ਨੈਕਸਟ ਵੀਡੀਓ 'ਚ।